Punjab Kesari Jagbani TV में आपका स्वागत है। मैं हूं राजेश गौतम। मैं इसमें लुधियाना के जगराओं के पूना गांव में हूं, जहां पे राजवीर जवंदा का घर है। घर के बिल्कुल बाहर खड़ा हूं। आप लोगों को पता है कि 27 सितंबर को राजवीर जवंदा का हिमाचल में रोड एक्सीडेंट हो गया था, जिसकी वजह से उनके सर में गंभीर चोटें आई थी। उसकी वजह से वो मोहाली के फोर्टिस हॉस्पिटल में एडमिट थे, जहां पे उनका इलाज चल रहा था। कल 11 बजे डॉक्टरों ने उनको मृत घोषित कर दिया और ये समाचार सुनने के बाद पूरे पंजाब में शोक की लहर दौड़ उठी। और इस समय हम पोना गांव में हैं, उनके घर के बाहर। यहाँ पे देख सकते हैं बड़ी तादाद में लोग पहुंच रहे हैं। आज उनका 11 बजे अंतिम संस्कार किया जाएगा।
ਇਹ ਜੀ ਸਰਕਾਰਾਂ ਦਾ ਬਹੁਤ ਵੱਡਾ ਇਹਦੇ ਲਈ ਧਿਆਨ ਨਹੀਂ ਹੈਗਾ ਜੀ, ਧਿਆਨ ਹੋਣਾ ਚਾਹੀਦਾ। ਕੁੱਤੇ, ਮੇਰਾ ਆਪਦਾ ਐਕਸੀਡੈਂਟ ਹੋਇਆ ਜੀ, ਦੋ ਵਾਰੀ ਹੋਇਆ, ਮੇਰਾ ਗੁੱਟ ਟੁੱਟ ਗਿਆ। ਇਹ ਕੁੱਤੇ, ਗਾਵਾਂ, ਇਹਨਾਂ ਦਾ ਥੋੜ੍ਹਾ ਜਿਹਾ ਧਿਆਨ ਰੱਖਣਾ ਚਾਹੀਦਾ ਜੀ, ਵੀ ਜਾਣੀ ਇਹਨਾਂ ਦਾ ਜਾਂ ਤਾਂ ਕੋਈ ਉਹੋ ਜਿਹਾ ਟਿਕਾਣਾ ਬਣਾਇਆ ਜਾਵੇ ਬਈ ਜਿੱਥੇ ਰੱਖੀਆਂ ਜਾਣ, ਜਾਂ ਫਿਰ ਕੋਈ ਇਹਨਾਂ ਦਾ ਕੋਈ ਉਹੋ ਜਿਹਾ ਕੋਈ ਹੱਲ ਸਰਕਾਰ ਨੂੰ ਕਰਨਾ ਚਾਹੀਦਾ। ਠੀਕ ਹੈ ਜੀ। ਅਤੇ ਹੁਣ ਜੀ ਇਹ ਸਾਰਿਆਂ ਨੇ ਵੱਖੋ ਵੱਖਰੀ ਆਪਦੀ ਆਪਦੀ ਗੱਲ ਕਰ ਜਾਣੀ ਹੈ ਜੀ। ਜਿਹੜਾ ਜੀ ਇਹ ਦੁੱਖ ਇਹਨਾਂ ਦੇ ਘਰ 'ਤੇ ਪੈ ਗਿਆ, ਇਹ ਤਾਂ ਨਹੀਂ ਕਿਸੇ ਨੇ ਲੈ ਜਾਣਾ ਜੀ।
ਮਾਂ ਨੂੰ ਬੱਚਾ ਨਹੀਂ ਮਿਲਣਾ।
ਨੌਜਵਾਨ ਬੱਚੇ, ਬੱਚਾ ਨਹੀਂ ਨਾ ਜੀ ਮਿਲਣਾ। 6 ਫੁੱਟ ਜਵਾਨ ਵਿਚਾਰਾ ਦੁਨੀਆ ਤੋਂ। ਆਪਾਂ ਚਾਹੁੰਦੇ ਹਾਂ ਪਰਮਾਤਮਾ ਉਹਦੀ ਆਤਮਾ ਨੂੰ ਬਖਸ਼ੇ ਸੁੱਖ ਸ਼ਾਂਤੀ, ਪਰ ਇਹ ਦੁੱਖ ਨਹੀਂ ਜੀ ਜਰਿਆ ਜਾਣਾ ਜੀ ਕਿਸੇ।
ਪਿੰਡ ਦਾ ਕੀ ਮਾਹੌਲ ਹੈ?
ਪਿੰਡ ਤਾਂ ਜੀ ਬਹੁਤ ਵਧੀਆ ਜੀ, ਪਿੰਡ ਦੇ ਵਿੱਚ ਬਹੁਤ ਵਧੀਆ ਬੰਦਾ ਸੀਗਾ ਜੀ। ਕਿਸੇ ਨੂੰ ਚੰਗਾ ਨਹੀਂ, ਕਿਸੇ ਨੂੰ ਮਾੜਾ ਨਹੀਂ, ਆਪਦਾ ਜੋ ਕੰਮ ਕੰਮ ਹੀ ਹੁੰਦਾ ਜੀ ਸਾਰਿਆਂ ਦਾ, ਜੋ ਵੀ ਹੁੰਦਾ ਕੰਮ ਹੀ ਹੁੰਦਾ। ਅਤੇ ਆਪਦਾ ਵਧੀਆ ਕੰਮ ਲਈ ਨੇਚਰ ਸੀਗਾ ਜੀ ਬੰਦੇ ਦਾ।
ਠੀਕ ਹੈ।
ਬਹੁਤ ਵਧੀਆ, ਇਹਨਾਂ ਦੇ ਪਿਤਾ ਜੀ ਬਹੁਤ ਵਧੀਆ ਬੰਦੇ ਸੀਗੇ ਜੀ।
ਰਾਜੇਸ਼ ਗੌਤਮ, jagbani ਟੀਵੀ, ਲੁਧਿਆਣਾ।